ਕੰਜਰ ਸੁਪਨੇ ਦੇ ਵਿੱਚ ਆਉਂਦਾ, ਅੱਧੀ ਰਾਤੀਂ ਆਣ ਜਗਾਉਂਦਾ। ਕੰਜਰ ਸੁਪਨੇ ਦੇ ਵਿੱਚ ਆਉਂਦਾ, ਅੱਧੀ ਰਾਤੀਂ ਆਣ ਜਗਾਉਂਦਾ। ਮੈਨੂੰ ਝਾੜੂ ਨਾਲ ਡਰਾਉਂਦਾ, ਕਰਦਾ ਮਾੜਾ ਹਾਲ ਕੁੜੇ। ਅਕਾਲੀ ਦਲ ਦੀ ਜੜ੍ਹਾਂ ਵਿੱਚ ਬਹਿ ਗਿਆ ਸਿਮਰੋ ਕੇਜਰੀਵਾਲ ਕੁੜੇ। ਅਕਾਲੀ ਦਲ ਦੀ ਜੜ੍ਹਾਂ ਵਿੱਚ ਬਹਿ ਗਿਆ ਸਿਮਰੋ ਕੇਜਰੀਵਾਲ ਕੁੜੇ। ਸਾਨੂੰ ਵੋਟ ਕਿਸੇ ਨੀ ਪਾਉਣੀ, ਲੋਕਾਂ ਜੁੱਤੀ ਖੂਬ ਵਰਾਉਣੀ। ਸਾਨੂੰ ਵੋਟ ਕਿਸੇ ਨੀ ਪਾਉਣੀ, ਲੋਕਾਂ ਜੁੱਤੀ ਖੂਬ ਵਰਾਉਣੀ। ਸਾਡੀ ਅਕਲ ਟਿਕਾਣੇ ਲਾਉਣੀ, ਘੜਦੇ ਫਿਰਨ ਸਕੀਮ ਕੁੜੇ। ਨੀ ਮੇਰਾ ਸਾਲਾ ਵੇਚਦਾ ਚਿੱਟਾ ਤੇ ਮੈਂ ਵੇਚਾਂ ਅਫੀਮ ਕੁੜੇ। ਨੀ ਮੇਰਾ ਸਾਲਾ ਵੇਚਦਾ ਭੁੱਕੀ ਤੇ ਮੈਂ ਵੇਚਾਂ ਅਫੀਮ ਕੁੜੇ। ਮੇਰਾ ਪਿਤਾ ਸਮਾਨ ਜੋ ਪਾਪਾ, ਨਿੱਤ ਹੀ ਕਰਦਾ ਨਵਾਂ ਸਿਆਪਾ। ਓ ਮੇਰਾ ਪਿਤਾ ਸਮਾਨ ਜੋ ਪਾਪਾ, ਨਿੱਤ ਹੀ ਕਰਦਾ ਨਵਾਂ ਸਿਆਪਾ। ਲੋਕਾਂ ਲਾਉਣਾ ਇਹਦਾ ਕੁਟਾਪਾ, ਇਹ ਜੋ ਬਣਦਾ ਹੀਰੋ ਨੀ। ਅੱਜ ਕੱਲ੍ਹ ਜਿੱਥੇ ਕਿਤੇ ਵੀ ਜਾਂਦਾ, ਰੱਖਦਾ ਨਾਲ ਜਗੀਰੋ ਨੀ। ਅੱਜ ਕੱਲ੍ਹ ਜਿੱਥੇ ਕਿਤੇ ਵੀ ਜਾਂਦਾ, ਰੱਖਦਾ ਨਾਲ ਜਗੀਰੋ ਨੀ। ਨੀ ਗੁਰੀ ਗੱਲਾਂ ਸੱਚ ਸੁਣਾਉਂਦਾ, ਗਾਣੇ ਸਿਡਨੀ ਦੇ ਵਿੱਚ ਗਾਉਂਦਾ। ਗੁਰੀ ਗੱਲਾਂ ਸੱਚ ਸੁਣਾਉਂਦਾ, ਬੈਠਾ ਸਿਡਨੀ ਦੇ ਵਿੱਚ ਗਾਉਂਦਾ। ਹੋ ਪੰਨੂ ਰੱਬ ਦਾ ਨਾਮ ਧਿਆਉਂਦਾ, ਜੋ ਲਾਉਂਦਾ ਬੇੜੇ ਪਾਰ ਕੁੜੇ। ਐਤਕੀਂ ਆਮ ਆਦਮੀ ਜਿੱਤਣਾ ਤੇ ਜਾਣਾ ਬਾਦਲ ਹਾਰ ਕੁੜੇ। ਐਤਕੀਂ ਆਮ ਆਦਮੀ ਜਿੱਤਣਾ ਤੇ ਜਾਣਾ ਬਾਦਲ ਹਾਰ ਕੁੜੇ।